ਸਪਨਾ ਵਾਹਿਗੁਰੂ ਸਾਹਿਬ ਜੀ ਹਰ ਜਿਗ ਜਗ ਤਲ ਤੇ ਪਾਇਆ ਕਾਜ ਰਖ ਲਾਇਆ RAM ਰਾਜੇ ਹਰਿ ਨਾਥ ਗੁਟ ਹਰਿ ਮਾਰਿਆ ਪਹਿਲਾਦ ਤਰਾਇਆ ਅਹੰਕਾਰਿਆ ਨਿੰਦ ਕਾ ਟਕਦੇ ਨਾਮ ਦੇਵ ਮੁਕਲਾਇਆ जरनान को ऐसा हर सेविया अंदर निश्राया महाप्रभु दफ्तारों सुरों में आजा सुप्रताम न हो का पार करेया जाता है सुसारे यंगी की सुबार में आ तो ना निर्भरते तो विवाह युद्ध करा सो पर करेया सो दारे अपने देवा ਪੱਛੀ ਰਾਹੇ ਪਰਦੇ ਹੁੰਦੇ ਸੋਨਾ ਅੱਗਾ ਸੋਹੇ ਕਿਉਂ ਦੁਆਟਾ ਵੀ ਚਾਹੋਏ ਮੱਡੇ ਮੇਰੇ ਸਹਿਬ ਦਰਗਹ ਮੀਰਾ ਗੀਰਾਂ ਕੋਈ ਨ ਜਾਣੇ ਤੇਰਾ ਕਿਤਾ